ਅੱਜ ਸਾਡੀ ਜਥੇਬੰਦੀ ਵੱਲੋਂ ਪੰਜਾਬ ਦੇ ਵਿੱਚ ਅੱਠ ਥਾਵਾਂ ਦੇ ਉੱਤੇ ਰੇਲ 3 ਘੰਟੇ ਦਾ ਰੇਲ ਜਾਮ ਦਾ ਸੱਦਾ ਹੈ। ਇਹ ਸੱਦਾ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਹਰਿਆਣਾ ਦੇ ਬਾਰਡਰਾਂ ਉੱਤੇ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਤੇ ਉਹਨਾਂ 'ਤੇ ਜ਼ਬਰ ਕੀਤਾ ਜਾ ਰਿਹਾ ਹੈ, ਉਹ ਜ਼ਬਰ ਦਾ ਵਿਰੋਧ ਕਰਨ ਦੇ ਵਾਸਤੇ ਅਸੀਂ ਕਰ ਰਹੇ ਹਾਂ। ਤੇ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਜਥੇਬੰਦੀਆਂ ਵੱਲੋਂ, ਉਹ ਸਾਰੀਆਂ ਮੰਗਾਂ ਨਾਲ ਅਸੀਂ ਸਹਿਮਤ ਹਾਂ, ਸਾਰੀਆਂ ਮੰਗਾਂ ਸਾਡੀਆਂ ਸਾਂਝੀਆਂ ਨੇ। ਤੇ ਉਹਨਾਂ ਮੰਗਾਂ ਦੇ ਲਈ ਉਹ ਆਪਣਾ ਜਮਹੂਰੀ ਹੱਕ ਵਜੋਂ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨ ਲਈ ਜਾ ਰਹੇ ਸੀ। ਤੇ ਭਾਰਤ ਨੂੰ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਕਿਹਾ ਜਾਂਦਾ ਹੈ, ਪਰ ਇੱਥੇ ਰੋਕਿਆ ਜਾ ਰਿਹਾ ਦਿੱਲੀ ਜਾਣ ਤੋਂ। ਤਾਂ ਦਿੱਲੀ ਜਾਣ ਲੱਗਿਆਂ ਦੇ ਉੱਤੇ ਜਿਹੜਾ ਜ਼ਬਰ ਹੋ ਰਿਹਾ, ਅਸੀਂ ਉਸ ਜ਼ਬਰ ਦੇ ਖਿਲਾਫ, ਉਸ ਜ਼ੁਲਮ ਦੇ ਖਿਲਾਫ ਰੋਸ ਪ੍ਰਗਟ ਕਰਨ ਦੇ ਲਈ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹੋਇਆਂ ਕਿ ਜ਼ਬਰ ਕਿਸੇ ਦੇ ਉੱਤੇ ਵੀ ਅਸੀਂ ਸਹਿਣ ਨਹੀਂ ਕਰਾਂਗੇ, ਕਿਸੇ ਦੇ ਵੀ ਜਮਹੂਰੀ ਹੱਕ ਦੇ ਉੱਤੇ ਕੋਈ ਜ਼ਬਰ ਜ਼ੁਲਮ ਬਰਦਾਸ਼ਤ ਨਹੀਂ ਕਰਾਂਗੇ। ਤੇ ਅੱਜ ਇਹ ਸਾਡੀ ਜਥੇਬੰਦੀ ਵੱਲੋਂ ਅੱਠ ਥਾਵਾਂ ਤੇ ਰੇਲਾਂ ਰੋਕਣ ਦਾ ਪ੍ਰੋਗਰਾਮ ਹੈ। ਸੰਯੁਕਤ ਮੋਰਚਾ ਕੋਈ ਵੱਡੇ ਐਕਸ਼ਨਾਂ ਬਾਰੇ ਵਿਚਾਰ ਰਿਹਾ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ ਵੀ ਸੰਭਵ ਹੈ, ਸੰਭਾਵਨਾ ਇਸ ਗੱਲ ਦੀ ਹੈ ਕਿ ਰੇਲਾਂ ਨੂੰ ਪੱਕੇ ਤੌਰ ਤੇ ਹੀ ਬੰਦ ਕਰ ਦਿੱਤਾ ਜਾਵੇ। ਸੋ ਸਰਕਾਰ ਇਸ ਗੱਲ ਦੇ ਉੱਤੇ ਧੱਕਾ ਕਰਨ ਦੀ ਕੋਸ਼ਿਸ਼ ਨਾ ਕਰੇ ਬਾਹਲੀ, ਉਹ ਸੋਚ ਲਵੇ ਕਿ ਇਹ ਕਿਸਾਨ ਆਪ 'ਚ ਪਾਟੇ ਹੋਏ ਨਹੀਂ ਹਨ, ਇਸ ਮਾਮਲੇ ਤੇ ਇਕੱਠੇ ਨੇ, ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਸਾਰੇ ਇੱਕ ਮੁੱਠ।
ਜਿਹੜੀਆਂ ਜਥੇਬੰਦੀਆਂ ਦਿੱਲੀ ਕੂਚ ਕੀਤਾ ਹੋਇਆ, ਸ਼ੰਭੂ ਬਾਰਡਰ ਤੇ ਉਹ ਜਦੋਜਹਿਦ ਕਰ ਰਹੀਆਂ, ਆਉਣ ਵਾਲੇ ਸਮੇਂ 'ਚ ਤੁਹਾਡੀ ਜਥੇਬੰਦੀ ਵੀ ਦਿੱਲੀ ਕੂਚ ਕਰ ਸਕਦੀ ਹੈ ਉਹਦਾ ਸਮਰਥਨ 'ਚ?
ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਵੀ ਸੱਦਾ ਆ ਸਕਦਾ ਹੈ, ਉਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਇਹ ਗੱਲ ਵਿਚਾਰ ਰਿਹਾ ਸੀ, ਤਿਆਰੀ ਚੱਲ ਰਹੀ ਸੀ। ਉਹ ਜਦੋਂ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਆਊਗਾ ਤਾਂ ਅਸੀਂ ਜ਼ਰੂਰ ਜਾਵਾਂਗੇ।
ਇੱਕ ਗੱਲ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਵਾਰ-ਵਾਰ ਆਉਂਦੀ ਹੈ ਕਿ ਕਿਤੇ ਨਾ ਕਿਤੇ ਲੋਕ ਇਹ ਸਵਾਲ ਕਰਦੇ ਨੇ ਕਿ ਪਹਿਲੇ ਜਿਹੜਾ ਪਹਿਲਾ ਹੱਲਾ ਸੀ, ਪਹਿਲਾ ਅੰਦੋਲਨ ਸੀ ਦਿੱਲੀ ਦਾ, ਉਹਦੇ ਬਾਅਦ ਇਸ ਵਾਰੀ ਇਕੱਠੇ ਹੋ ਕੇ ਕਿਉਂ ਨਹੀਂ ਕੂਚ ਕੀਤਾ ਕਿਸਾਨ ਜਥੇਬੰਦੀਆਂ ਨੇ?
ਇਸ ਮਾਮਲੇ ਦੇ ਉੱਤੇ ਸਾਡੇ ਜਥੇਬੰਦੀਆਂ 'ਚ ਇਹੀ ਥੋੜ੍ਹੇ ਜਿਹੇ ਹੈਗਾ ਫਰਕ, ਤੇ ਅਸੀਂ ਵੀ ਇਹੀ ਚਾਹੁੰਦੇ ਸੀ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਮੁੱਠ ਹੋ ਕੇ ਜਾਣ, ਪਰ ਉਹ ਕੁਛ ਜਥੇਬੰਦੀਆਂ ਨੇ ਇਹ ਪਹਿਲਾਂ ਫੈਸਲਾ ਲੈ ਲਿਆ, ਉਹ ਗਏ ਹੈ, ਤੇ ਇਹ ਉਹਨਾਂ ਦਾ ਜਮਹੂਰੀ ਹੱਕ ਹੈ, ਸਰਕਾਰ ਨੂੰ ਤੇ ਜ਼ਬਰ ਕਰਨ ਦਾ ਕੋਈ ਅਧਿਕਾਰ ਨਹੀਂ।